ਮੈਂ ਪੂਰੇ ਜਨੂੰਨ ਨਾਲ ਮਿਹਨਤ ਕੀਤੀ ਅਤੇ ਉਸ ਵਿੱਚ ਮੇਰੇ ਪੇਰੈਂਟਸ ਅਤੇ ਕੋਚ ਸਾਹਿਬ ਦਾ ਬਹੁਤ ਜ਼ਿਆਦਾ ਹੱਥ ਹੈ। ਮੈਂ ਪਹਿਲਾਂ ਡਿਸਟ੍ਰਿਕਟ ਇੱਕ ਵਾਰੀ ਖੇਡ ਲਿਆ ਅਤੇ ਇਸ ਵਾਰ ਮੈਂ ਸਕੂਲ ਦੇ ਗੇਮਸ ਵਿੱਚ ਡਿਸਟ੍ਰਿਕਟ ਤੋਂ ਅੱਗੇ ਹੁਣ ਸਟੇਟਸ ਵਿੱਚ ਸਿਲੈਕਟ ਹੋਇਆ।
ਮੈਂ ਚਾਹੁੰਦਾ ਕਿ ਜੋ ਮੈਂ ਨਹੀਂ ਕਰ ਪਾਇਆ ਤੇ ਮੇਰਾ ਬੱਚਾ ਮਤਲਬ ਕਿ ਸਹੀ ਰਸਤੇ ਜਾਵੇ।
ਨਹੀਂ, ਬੱਚੇ ਦੀ ਵੀ ਆਪਣੀ ਮਿਹਨਤ ਭਾਜੀ। ਵੇਖੋ, ਆਪਾਂ ਤਾਂ ਮਿਹਨਤ ਕਰਵਾਉਂਦੇ ਹੀ ਕਰਵਾਉਂਦੇ ਹਾਂ, ਪਰ ਨਾਲ ਜੇ ਬੱਚਾ ਮਿਹਨਤ ਕਰਨ ਵਾਲਾ ਹੋਵੇ ਤਾਂ ਫਿਰ ਜ਼ਿਆਦਾ ਮਜ਼ਾ ਆਉਂਦਾ ਆ।
The summer news ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਬਟਾਲਾ ਸ਼ਹਿਰ ਤੋਂ ਇੱਕ ਹੋਰ ਕ੍ਰਿਕਟਰ ਖਿਡਾਰੀ ਜਿਹੜਾ ਹੈ ਉੱਭਰ ਕੇ ਸਾਹਮਣੇ ਆਇਆ ਹੈ। ਪਹਿਲਾਂ ਤੁਸੀਂ ਪਿਆਰ ਦਿੱਤਾ ਮਾਝੇ ਵਾਲੇ ਨੂੰ, ਜ਼ਿਲ੍ਹਾ ਗੁਰਦਾਸਪੁਰ ਦਾ ਬੱਚਾ ਅਰਸ਼ਦੀਪ, ਜਿਹਨੇ ਬੜੀਆਂ ਮੱਲਾਂ ਮਾਰੀਆਂ ਨੇ ਤੇ ਸਿੰਘ ਇਜ ਕਿੰਗ ਕਿਹਾ ਗਿਆ। ਸਾਰੀ ਟੀਮ ਦੇ ਵਿੱਚੋਂ ਕੱਲਾ ਸਰਦਾਰ ਸੀ ਤੇ ਸਿੰਘ ਇਜ ਕਿੰਗ ਕਿਹਾ ਗਿਆ। ਅੱਜ ਤੁਹਾਨੂੰ ਉਸ ਅਰਸ਼ਦੀਪ ਦੇ ਛੋਟੇ ਭਰਾ ਨਾਲ ਵੀ ਮਿਲਾਵਾਂਗੇ ਕਿ ਜਿਹੜਾ ਉਹਦੇ ਵਾਂਗ ਚੰਗਾ ਪ੍ਰਦਰਸ਼ਨ ਕਰਦਾ ਪਿਆ, ਖੇਡਦਾ ਪਿਆ। ਪਹਿਲਾਂ ਸਕੂਲ ਲੈਵਲ ਤੇ ਖੇਡਿਆ ਤੇ ਫਿਰ ਜ਼ਿਲ੍ਹਾ ਲੈਵਲ ਤੇ ਖੇਡਿਆ ਤੇ ਅੱਜ ਸਟੇਟ ਲੈਵਲ ਤੇ ਜਾਣ ਦੀ ਜਿਹੜੀ ਹੈ ਤਿਆਰੀ ਸ਼ੁਰੂ ਹੋ ਚੁੱਕੀ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਤਿੰਨ ਬੱਚੇ ਨੇ, ਇੱਧਰ ਦੋ ਬੱਚੇ ਨੇ, ਉਧਰ ਪਹਿਲੇ ਵਾਲਾ ਜਿਹੜਾ ਹੈ ਬੱਚਾ, ਉਹ ਜਿਹੜਾ ਹੈ ਸਟੇਟ ਲੈਵਲ ਤੇ ਖੇਡਣ ਜਾ ਰਿਹਾ। ਗੱਲ ਕਰ ਲਈਏ ਸਕੂਲ ਦੀ ਤੇ ਸਕੂਲ ਜਿਹੜਾ ਹੈ ਦਾ ਮਿਲੇਨੀਅਮ ਸਕੂਲ ਬਟਾਲਾ। ਤੇ ਜੇ ਗੱਲ ਕਰ ਲਈਏ ਮਾਤਾ ਪਿਤਾ ਦੀ, ਪਿਤਾ ਦੀ ਵੀ ਬੜੀ ਸਪੋਰਟ ਹੈ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਕੋਚ ਦੀ ਵੀ ਜਿਹੜੀ ਹੈ ਬੜੀ ਸਪੋਰਟ ਹੈ। ਕਹਿੰਦੇ ਨੇ ਕਿ ਮਾਤਾ ਪਿਤਾ ਦਾ ਆਸ਼ੀਰਵਾਦ ਹੋਵੇ ਤਾਂ ਉਸ ਤੋਂ ਬਾਅਦ ਪਰਮਾਤਮਾ ਦੀ ਵੀ ਕਿਤੇ ਨਾ ਕਿਤੇ ਕਿਰਪਾ ਹੁੰਦੀ ਹੈ। ਬੱਚਾ ਜਿਹੜਾ ਹੈ ਉਹ ਆਪਣੇ ਮਾਤਾ ਪਿਤਾ ਦਾ ਵੀ ਨਾਮ ਰੋਸ਼ਨ ਕਰਦਾ ਤੇ ਕਿਤੇ ਨਾ ਕਿਤੇ ਆਪਣੇ ਬਟਾਲਾ ਸ਼ਹਿਰ ਦਾ ਤੇ ਜ਼ਿਲ੍ਹਾ ਗੁਰਦਾਸਪੁਰ ਦਾ ਵੀ ਨਾਮ ਰੋਸ਼ਨ ਕਰੇਗਾ। ਇਹਦੇ ਵਿੱਚ ਕਿਹਦਾ ਕਿਹਦਾ ਹੱਥ ਹੈ, ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਬੱਚੇ ਨਾਲ ਗੱਲਬਾਤ ਕਰਾਂਗੇ, ਉਸ ਤੋਂ ਉਹਨਾਂ ਦੇ ਬਾਅਦ ਚ ਮਾਤਾ ਪਿਤਾ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ, ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਮੇਰਾ ਪਰਮਪਾਲ ਸਿੰਘ। ਮਿਲੇਨੀਅਮ ਸਕੂਲ ਪੜ੍ਹ ਰਿਹਾ ਥਰਡ ਤੋਂ। ਪਹਿਲਾਂ ਮੈਨੂੰ ਬਹੁਤ ਚਾਅ ਸੀ ਕ੍ਰਿਕਟ ਖੇਡਣ ਦਾ, ਬਾਅਦ 'ਚੋਂ ਅਰਸ਼ਦੀਪ ਨਾਲ ਮਿਲਣ ਨਾਲ ਮੈਨੂੰ ਹੋਰ ਚਾਅ ਚੜ੍ਹ ਗਿਆ ਅਤੇ ਮੈਂ ਪੂਰੇ ਜਨੂੰਨ ਨਾਲ ਮਿਹਨਤ ਕੀਤੀ ਅਤੇ ਉਸ ਵਿੱਚ ਮੇਰੇ ਪੇਰੈਂਟਸ ਅਤੇ ਕੋਚ ਸਾਹਿਬ ਦਾ ਬਹੁਤ ਜ਼ਿਆਦਾ ਹੱਥ ਹੈ ਪਿੱਛੇ ਉਹਦੇ।
ਸੋ ਫਿਰ ਪਰਮਪਾਲ ਫਿਰ ਕਿੰਨੇ ਵਜੇ ਸਵੇਰੇ ਉੱਠਦਾ ਤੇ ਸਭ ਤੋਂ ਜ਼ਿਆਦਾ ਜਿਹੜਾ ਯੋਗਦਾਨ ਕਿਹਦਾ ਪਰਿਵਾਰ ਦੇ ਵਿੱਚੋਂ? ਕਿਉਂਕਿ ਕਹਿੰਦੇ ਨੇ ਕਿ ਪਰਿਵਾਰ ਜੇ ਟਾਈਮ ਨਾਲ ਉਠਾ ਦੇ ਬੱਚੇ ਨੂੰ ਤੇ ਬੱਚੇ ਦਾ ਰੁਝਾਨ ਜਿਹੜਾ ਹੈ ਉੱਧਰ ਲੱਗ ਜਾਂਦਾ ਹੈ, ਖੇਡਾਂ ਵਾਲੇ ਪਾਸੇ ਲੱਗ ਜਾਂਦਾ ਜਾਂ ਤੇ ਫਿਰ ਮੋਬਾਈਲ ਵਾਲੇ ਪਾਸੇ ਲੱਗ ਜਾਂਦਾ। ਤੁਹਾਡਾ ਕੀ ਜਨੂੰਨ ਹੈ ਤੇ ਤੁਹਾਡਾ ਅਹ, ਸਭ ਤੋਂ ਜ਼ਿਆਦਾ ਕਿਹਦਾ ਸਾਥ ਹੈ ਤੁਹਾਨੂੰ ਸਵੇਰੇ ਉਠਾਉਣ ਦੇ ਵਿੱਚ?
ਸਵੇਰੇ ਮੈਂ ਪੰਜ ਵਜੇ ਉੱਠ ਜਾਂਦਾ ਅਤੇ ਇਸ ਵਿੱਚ ਸਭ ਤੋਂ ਵੱਧ ਯੋਗਦਾਨ ਮੇਰੇ ਪਾਪਾ ਦਾ ਹੈ ਅਤੇ ਨਾਲ ਕੋਚ ਸਾਹਿਬ ਦਾ ਹੈ ਜਿਹੜੇ ਮੈਨੂੰ ਮੈਨੂੰ ਕਿ ਸਵੇਰੇ ਪ੍ਰੈਕਟਿਸ ਕਰਾਉਂਦੇ ਨੇ ਸਵੇਰੇ ਸਵੇਰੇ ਪੰਜ ਵਜੇ।
ਜੀ। ਪਹਿਲਾਂ ਕਿੱਥੇ ਕਿੱਥੇ?
ਮੈਂ ਪਹਿਲਾਂ ਡਿਸਟ੍ਰਿਕਟ ਇੱਕ ਵਾਰੀ ਖੇਡ ਲਿਆ ਅਤੇ ਇਸ ਵਾਰ ਮੈਂ ਸਕੂਲ ਦੇ ਗੇਮਸ ਵਿੱਚ ਡਿਸਟ੍ਰਿਕਟ ਤੋਂ ਅੱਗੇ ਹੁਣ ਸਟੇਟਸ ਵਿੱਚ ਸਿਲੈਕਟ ਹੋਇਆ।
ਸੋ ਕਿੰਨੇ ਬੱਚੇ ਸਿਲੈਕਟ ਹੋਏ ਨੇ ਟੋਟਲ?
ਮੈਂ ਫਿਫਟੀਨ ਹੋਏ।
ਤੇ ਉਹਨਾਂ ਵਿੱਚੋਂ ਤੁਹਾਡਾ ਕਿੰਨਵਾਂ ਰੈਂਕ ਹੈ? ਅੱਗੇ ਫਿਰ ਕੀ ਕਰਨਾ ਚਾਹੁੰਦੇ ਹੋ? ਕਿਉਂਕਿ ਅੱਗੇ ਇਹ ਜ਼ਿਲ੍ਹਾ ਗੁਰਦਾਸਪੁਰ ਦਾ ਜਿਹੜਾ ਬੱਚਾ ਹੈ ਅਰਸ਼ਦੀਪ ਸਿੰਘ, ਬਟਾਲਾ ਸ਼ਹਿਰ ਦਾ, ਉਹਨੇ ਬੜਾ ਨਾਮ ਰੋਸ਼ਨ ਕੀਤਾ ਹੈ। ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਹੋ? ਕਿਉਂਕਿ ਉਹਨੂੰ ਸਿੰਘ ਇਜ ਕਿੰਗ ਕਿਹਾ ਜਾਂਦਾ ਹੈ ਤੇ ਦੂਜਾ ਫਿਰ ਇੱਕ ਤਿਆਰ ਹੋ ਗਿਆ ਸਿੰਘ ਇਜ ਕਿੰਗ, ਜਿੱਦਾਂ ਕਿ ਤੁਸੀਂ ਤਿਆਰ ਹੋਣ ਦੇ ਹੋ, ਕੀ ਕਹਿਣਾ ਚਾਹੁੰਦੇ ਤੇ ਅੱਗੇ ਕਿੱਥੇ ਜਾਣਾ ਚਾਹੁੰਦੇ ਹੋ?
ਅੱਗੇ ਹੁਣ ਮੈਂ ਨੈਸ਼ਨਲ ਖੇਡਣਾ ਚਾਹੁੰਦਾ ਹਾਂ।
ਜੀ, ਸੋ ਫਿਰ ਕੋਚ ਕੌਣ ਨੇ ਤੁਹਾਡੇ?
ਸਤਵੰਤ ਸਿੰਘ ਬਾਜਵਾ।
ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਬਹੁਤ ਵਧੀਆ ਕੋਚ ਨੇ। ਮੈਨੇ ਸਟਾਰਟਿੰਗ 'ਚ ਮੈਨੂੰ ਉਹਨਾਂ ਨੇ ਸਿਖਾਇਆ, ਪਹਿਲਾਂ ਮੈਨੂੰ ਕੁਛ ਨਹੀਂ ਆਉਂਦਾ ਸੀ। ਮੈਨੇ ਤੇ ਖੇਡਦਾ ਸੀ ਪਰ ਇਤਨਾ ਇੰਨਾ ਵਧੀਆ ਨਹੀਂ ਖੇਲ ਖੇਲ ਪਾਉਂਦਾ ਸੀ। ਉਹਨਾਂ ਨੇ ਪੂਰੀ ਮੈਨੂੰ ਟ੍ਰੇਨਿੰਗ ਦਿੱਤੀ ਹੈ।
ਜੀ।
ਹਾਂਜੀ।
ਸੋ ਫਿਰ ਕੀ ਸੁਪਨਾ ਹੈ? ਅਰਸ਼ਦੀਪ ਤੇ ਬੜੀ ਉਚਾਈ ਤੇ ਚੱਲ ਗਿਆ ਹੈ, ਉੱਤੇ ਵੀ ਕਿਰਪਾ ਹੋ ਗਈ ਪ੍ਰਮਾਤਮਾ ਦੀ ਵੀ, ਕੋਚ ਦੀ ਵੀ ਤੇ ਰਿਸ਼ਤੇਦਾਰ ਭੈਣ ਭਰਾਵਾਂ ਦੀ। ਤੁਸੀਂ ਕੀ ਕਰਨਾ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ ਤੇ ਕੀ ਬਣਨਾ ਚਾਹੁੰਦੇ ਹੋ?
ਮੈਂ ਪੂਰੀ ਮਿਹਨਤ ਕਰਕੇ ਅੱਗੇ ਕ੍ਰਿਕਟਰ ਬਣਨਾ ਚਾਹੁੰਦਾ, ਨੈਸ਼ਨਲ ਖੇਡਣਾ ਚਾਹੁੰਦਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਮਾਤਾ ਪਿਤਾ ਦਾ ਵੀ ਹੱਥ ਹੈਗਾ ਹੈ ਤੇ ਨਾਲ ਦੀ ਨਾਲ ਕੋਚ ਦਾ ਵੀ ਹੱਥ ਬਹੁਤ ਹੁੰਦਾ ਹੈ, ਕਿਉਂਕਿ ਕਹਿੰਦੇ ਨੇ ਕਿ ਜਿਹੜਾ ਗੁਰੂ ਹੁੰਦਾ ਨਾ, ਗੁਰੂ ਦੇ ਵਿੱਚ ਪਾਵਰ ਹੋਵੇ ਤਾਂ ਚੇਲਾ ਫਿਰ ਤਰੱਕੀਆਂ ਆਪ ਹੀ ਕਰ ਲੈਂਦਾ ਹੈ। ਸੋ ਆਪਾਂ ਬੱਚੇ ਨੇ ਦੋ ਹੋਰ ਵੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ। ਸੋ ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਜੀ?
ਸਤਿ ਸ਼੍ਰੀ ਸਹਿਜਦੀਪ ਸਿੰਘ।
ਸਹਿਜਦੀਪ ਸਿੰਘ ਜੀ, ਤੁਸੀਂ ਵੀ ਫਿਰ ਲੈਵਲ 'ਚ ਸਟੇਟ ਲੈਵਲ ਤੇ ਆਏ ਹੋ?
ਨਹੀਂ, ਮੈਂ ਡਿਸਟ੍ਰਿਕਟ ਖੇਡਿਆ।
ਡਿਸਟ੍ਰਿਕਟ ਖੇਡਦੇ ਪਏ, ਅੱਗੇ ਅੱਗੇ ਕਿੱਦਾਂ?
ਹਾਂਜੀ। ਅੱਗੇ ਹੁਣ ਨੈਸ਼ਨਲ ਮੈਂ ਵੀ ਖੇਡਣਾ, ਅਗਲੇ ਸਾਲ ਟਰਾਈ ਕਰੂੰਗਾ।
ਜੀ, ਮਿਹਨਤ ਫਿਰ ਜਾਰੀ ਰਹੂਗੀ?
ਹਾਂਜੀ।
ਪਰਿਵਾਰ ਦੀ ਕਿੰਨੀ ਸਪੋਰਟ ਆ?
ਬਹੁਤ ਸਪੋਰਟ ਹੈ ਪਰਿਵਾਰ।
ਸੋ ਫਿਰ ਕੋਚ ਸਾਹਿਬ ਦੀ ਕਿੰਨੀ ਸਪੋਰਟ ਆ?
ਕੋਚ ਸਾਹਿਬ ਦੀ ਬਹੁਤ ਸਪੋਰਟ ਹੈ। ਸਵੇਰੇ ਮੈਂ ਵੀ ਪੰਜ ਵਜੇ ਜਾਂਦਾ ਵਾਂ ਅਤੇ ਉਹਨਾਂ ਨੇ ਵੀ ਬਹੁਤ ਕੁਛ ਸਿਖਾਇਆ ਮੈਨੂੰ।
ਜੀ।
ਪਹਿਲਾਂ ਮੇਰੇ ਜੰਪ ਨਹੀਂ ਠੀਕ ਹੁੰਦੇ, ਸਭ ਕੁਝ ਠੀਕ ਕਰਾਇਆ।
ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਅਹ ਜਿਹੜੇ ਫੋਨ ਚਲਾਉਂਦੇ ਰਹਿੰਦੇ ਨੇ ਜਾਂ ਹੋਰ ਪਾਸੇ ਧਿਆਨ ਦਿੰਦੇ ਨੇ? ਜੇ ਆਪਾਂ ਖੇਡਾਂ ਵਾਲੇ ਪਾਸੇ ਧਿਆਨ ਦੇਵਾਂਗੇ ਤਾਂ ਸਰੀਰ ਵੀ ਫਿੱਟ ਰਹੇਗਾ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਆਪਾਂ ਅੱਗੇ ਵਧ ਸਕਦੇ ਹਾਂ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਕਿ ਜਿੱਦਾਂ ਕਿ ਹੁਣ ਆਪਾਂ ਫੋਨ ਚਲਾਈ ਜਾਵਾਂਗੇ ਘਰੇ ਬਹਿ ਕੇ, ਹੈ ਨਾ, ਜੇ ਆਪਾਂ ਖੇਡਾਂਗੇ, ਹੈ ਨਾ, ਅਤੇ ਫਿਰ ਆਪਾਂ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ 'ਚ ਅੱਗੇ ਵਧਾਂਗੇ। ਫੋਨ ਚਲਾ ਕੇ ਸਾਨੂੰ ਕੁਛ ਨਹੀਂ ਮਿਲੇਗਾ।
ਸੋ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ। ਨੋਬਲਪ੍ਰੀਤ ਸਿੰਘ।
ਰੋਬਨ ਜੀ, ਤੁਸੀਂ ਫਿਰ ਕਿੱਥੇ ਖੇਡੇ ਹੋ? ਕਿਉਂਕਿ ਅ, ਵੀਰ ਨੇ ਤਾਂ ਸਟੇਟ ਲੈਵਲ 'ਤੇ ਅ, ਜਾਣ ਦੀ ਤਿਆਰੀ ਕਰ ਲਈ ਹੈ, ਅਰਸ਼ਦੀਪ ਵੱਲ ਵੇਖ ਕੇ ਤੁਸੀਂ ਕੀ ਅੱਗੋਂ ਕਰਨਾ ਚਾਹੁੰਦੇ ਹੋ?
ਮੈਂ ਡਿਸਟ੍ਰਿਕਟ ਖੇਡਿਆ।
ਜੀ।
ਮੈਂ ਡਿਸਟ੍ਰਿਕਟ ਖੇਡਿਆ ਅਤੇ ਹੁਣ ਮੇਰਾ ਮਨ ਹੈ ਕਿ ਮੈਂ ਅਗਲੇ ਸਾਲ ਸਟੇਟ ਲੈਵਲ ਵੀ ਖੇਡਾਂ ਅਤੇ ਮੈਂ ਚਾਹੁੰਦਾ ਹਾਂ ਕਿ ਮੈਂ ਨੈਸ਼ਨਲ ਲੈਵਲ ਖੇਡਾਂ, ਜਿੱਦਾਂ ਮੇਰੇ ਵੀਰ ਨੇ ਕਿਹਾ।
ਜੀ। ਜੀ। ਜੀ।
ਹਾਂਜੀ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਗੇਮ ਦੇ ਵਿੱਚੋਂ ਹਟ ਕੇ ਤੇ ਹੋਰ ਕੰਮਾਂ 'ਚ ਜਾਂਦੇ ਨੇ? ਕਿਉਂਕਿ ਗੇਮ ਚਲਾਵਾਂਗੇ, ਗੇਮ ਕਰਾਂਗੇ ਤੇ ਸਰੀਰ ਵੀ ਕਿਤੇ ਨਾ ਕਿਤੇ ਫਿੱਟ ਰਹੇਗਾ।
ਹਾਂਜੀ।
ਸੋ ਗੱਲਬਾਤ ਕੀਤੀ ਹੈ ਜੀ ਆਪਾਂ ਉਹਨਾਂ ਦੇ, ਸੋ ਮਾਤਾ ਪਿਤਾ ਨਾਲ ਵੀ ਗੱਲਬਾਤ ਕਰਾਂਗੇ। ਕਹਿੰਦੇ ਨੇ ਕਿ ਖੁਸ਼ ਹੁੰਦਾ ਪਰਿਵਾਰ ਕਿ ਬੱਚਾ ਕਿਤੇ ਨਾ ਕਿਤੇ ਪਹੁੰਚਦਾ ਹੈ। ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੀ ਮਾਤਾ ਜੀ ਨਾਲ ਪਹਿਲਾਂ, ਕੀ ਉਹਨਾਂ ਦਾ ਕਹਿਣਾ ਹੈ। ਸੋ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਰੁਪਿੰਦਰਜੀਤ ਜੀ।
ਰੁਪਿੰਦਰ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਬੱਚਾ ਤੁਹਾਡਾ ਇਸ ਸਟੇਜ ਤੇ ਪਹੁੰਚਿਆ, ਕੀ ਕਹਿਣਾ ਚਾਹੁੰਦੇ ਹੋ?
Thank ਸਰ, ਬਹੁਤ ਖੁਸ਼ੀ ਹੋ ਰਹੀ ਹੈ ਅੱਜ ਕਿ ਬੱਚਾ ਇਸ ਲੈਵਲ 'ਤੇ ਪਹੁੰਚਿਆ।
ਜੀ।
ਪਹਿਲਾਂ ਡਿਸਟ੍ਰਿਕਟ ਵੀ ਬਹੁਤ ਵਧੀਆ ਖੇਲਿਆ, ਹੁਣ ਸਟੇਟ ਲੈਵਲ 'ਤੇ ਪਹੁੰਚ ਚੁੱਕਿਆ ਹੈ। ਇਸ ਵਿੱਚ ਸਕੂਲ ਦਾ, ਇਹਨਾਂ ਦੇ ਕੋਚ ਸਾਹਿਬ ਦਾ ਬਹੁਤ ਸਾਰਾ ਯੋਗਦਾਨ ਹੈ ਕਿ ਇਸ ਮੁਕਾਮ 'ਤੇ ਪਹੁੰਚਿਆ ਸਾਡਾ ਬੱਚਾ।
ਸੋ ਤੁਹਾਡਾ ਕਿੰਨਾ ਕੁ ਅਹ, ਫਿਰ ਪਿਆਰ ਤੇ ਸਪੋਰਟ ਹੈ? ਕਿਉਂਕਿ ਜੇ ਤੁਸੀਂ ਟਾਈਮ ਨਾਲ ਉੱਠੋਗੇ ਤਾਂ ਬੱਚਾ ਵੀ ਟਾਈਮ ਨਾਲ, ਤੁਹਾਡੀ ਕਿੰਨੀ ਕੁ ਸਪੋਰਟ ਆ ਜੀ ਬੱਚੇ ਨੂੰ?
ਪਹਿਲਾਂ ਮੈਂ ਤਾਂ ਚਾਹੁੰਦੀ ਸੀ ਕਿ ਅਸੀਂ ਸਟੱਡੀ ਵੱਲ ਹੀ ਜਾਵੇ, ਪਰ ਇਹਨਾਂ ਦੇ ਪਾਪਾ ਦਾ ਬਹੁਤ ਜ਼ਿਆਦਾ ਇੰਟਰਸਟ ਸੀ ਇਹਦੇ ਵਿੱਚ ਅਤੇ ਉਹਨਾਂ ਨੇ ਮੈਨੂੰ ਵੀ ਮੋਟੀਵੇਟ ਕੀਤਾ ਕਿ ਨਹੀਂ, ਅਸੀਂ ਆਪਣੇ ਬੱਚੇ ਨੂੰ ਨਾ ਸਪੋਰਟਸ 'ਚ ਅੱਗੇ ਲੈ ਕੇ ਜਾਣਾ ਹੈ।
ਜੀ। ਜੀ। ਜੀ।
ਇਸ ਕਰਕੇ ਆਪਣੇ ਆਪ ਹੀ ਉੱਠ ਜਾਂਦਾ ਸੀ। ਇਹਦੇ ਫੋਰ ਥਰਟੀ ਦਾ ਅਲਾਰਮ ਲਗਾਇਆ ਹੁੰਦਾ ਸੀ ਅਤੇ ਆਪਣੇ ਆਪਣੇ ਆਪ ਫਾਈਵ ਵਜੇ ਗਰਾਊਂਡ 'ਚ ਪਹੁੰਚ ਜਾਂਦਾ ਸੀ।
ਜੀ। ਸੋ ਅੱਗੇ ਵੀ ਜ਼ਿਲ੍ਹਾ ਗੁਰਦਾਸਪੁਰ ਦਾ ਇੱਕ ਅ, ਬੱਚਾ ਹੈ, ਸਿੰਘ is king ਕਿਹਾ ਜਾਂਦਾ ਉਹਨੂੰ ਟੀਮ ਦੇ ਵਿੱਚ।
ਹਾਂਜੀ।
ਕਹਿੰਦਾ ਬੱਚਾ ਤੁਹਾਡਾ, ਕਹਿੰਦਾ ਜੀ ਉਹਨਾਂ ਵੱਲ ਵੇਖ ਕੇ ਮੇਰੇ ਅੰਦਰ ਵੀ ਜਨੂੰਨ ਆ, ਮੈਂ ਕਿਤੇ ਨਾ ਕਿਤੇ ਪਹੁੰਚਣਾ ਚਾਹੁੰਦਾ।
ਹਾਂਜੀ, ਇਹ ਨਾ ਲਾਸਟ ਟਾਈਮ ਜਦੋਂ ਆਕਾਸ਼ ਆਏ ਸੀ ਅਰਸ਼ਦੀਪ, ਇਹਨਾਂ ਨੂੰ ਮਿਲ ਕੇ ਵੀ ਆਇਆ ਸੀ ਅਤੇ ਉਸ ਤੋਂ ਬਾਅਦ ਵਿੱਚ ਜ਼ਿਆਦਾ ਜਨੂੰਨ ਪੈਦਾ ਹੋ ਗਿਆ ਕਿ ਮੈਂ ਵੀ ਉਸ ਤਰ੍ਹਾਂ ਹੀ ਨੈਸ਼ਨਲ ਲੈਵਲ 'ਤੇ ਜਾਣਾ ਹੈ।
ਜੀ। ਜੀ। ਸੋ ਤੁਹਾਡਾ ਫਿਰ ਕਿੰਨਾ ਕੁ ਆਸ਼ੀਰਵਾਦ ਬੱਚੇ ਦੇ ਨਾਲ?
ਬਹੁਤ ਜ਼ਿਆਦਾ ਜੀ, ਹੁਣ ਬਹੁਤ ਜ਼ਿਆਦਾ। ਹੁਣ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਮੈਂ ਇਹਦੇ ਪਾਪਾ ਦੀ ਗੱਲ ਮੰਨ ਕੇ, ਇਹਦੇ ਨਾਲ ਮੰਨ ਕੇ ਅਤੇ ਸਪੋਰਟਸ ਅੱਗੇ ਜਾ ਰਿਹਾ ਹੈ।
ਸੋ ਗੱਲਬਾਤ ਕਰਦੇ ਹਾਂ ਜੀ ਉਹਨਾਂ ਦੇ ਪਿਤਾ ਜੀ ਨਾਲ ਵੀ। ਕਹਿੰਦੇ ਨੇ ਕਿ ਟਾਈਮ ਨਾਲ ਵੀ ਉੱਠ ਪੈਂਦਾ ਹੈ, ਸਵੇਰੇ ਅਲਾਰਮ ਲਾ ਲੈਂਦਾ ਹੈ ਤੇ ਨਾਲ ਦੀ ਨਾਲ ਫਾਦਰ ਸਾਹਿਬ, ਉਹਨਾਂ ਦੇ ਪਿਤਾ ਜੀ, ਉਹਨਾਂ ਦੀ ਸ਼ੌਂਕ ਸੀਗਾ ਕਿ ਮੇਰਾ ਬੱਚਾ ਅਰਸ਼ਦੀਪ ਵਾਂਗ ਕਿਤੇ ਨਾ ਕਿਤੇ ਪਹੁੰਚੇ ਤੇ ਆਪਣੇ ਮਾਤਾ ਪਿਤਾ ਦਾ ਤੇ ਆਪਣੇ ਸਕੂਲ ਦਾ ਤੇ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦਾ ਸ਼ੌਂਕ ਸੀ। ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਵਰਿੰਦਰਜੀਤ ਸਿੰਘ ਜੀ।
ਵਰਿੰਦਰਜੀਤ ਸਿੰਘ ਜੀ, ਪਹਿਲੇ ਨੰਬਰ ਤੇ ਬਹੁਤ ਬਹੁਤ ਮੁਬਾਰਕਾਂ।
Thank you ਜੀ।
ਤੁਹਾਡਾ ਜਿਹੜਾ ਸੁਪਨਾ ਹੈ ਅੱਜ ਕਿਤੇ ਨਾ ਕਿਤੇ ਪੂਰਾ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਮਤਲਬ ਕਿ ਇਹ ਇੱਕ ਮੇਰਾ ਸੁਪਨਾ ਵੀ ਸੀ ਕਿ ਇੱਕ ਸਪੋਰਟਸਮੈਨ ਬਣੇ, ਕਿਉਂਕਿ ਮੈਂ ਖੁਦ ਵੀ ਸਪੋਰਟਸ ਨੂੰ ਖੇਡਦਾ ਰਿਹਾ ਅਤੇ ਮੈਨੂੰ ਉਸ ਸਮੇਂ ਕੋਈ ਗਾਈਡਲਾਈਨ ਨਹੀਂ ਮਿਲੀ।
ਜੀ। ਜੀ।
ਅਤੇ ਮੈਂ ਚਾਹੁੰਦਾ ਕਿ ਜੋ ਮੈਂ ਨਹੀਂ ਕਰ ਪਾਇਆ ਅਤੇ ਮੇਰਾ ਬੱਚਾ ਮਤਲਬ ਕਿ ਸਹੀ ਰਸਤੇ ਜਾਵੇ।
ਜੀ।
ਸਾਨੂੰ ਉਸ ਸਮੇਂ ਫੈਸਿਲਿਟੀਆਂ ਨਹੀਂ ਮਿਲਦੀਆਂ ਸੀ।
ਜੀ।
ਅਸੀਂ ਚਾਹੁੰਦੇ ਹਾਂ ਕਿ ਪਰਮਪਾਲ ਨੂੰ ਸਾਰੀ ਫੈਸਿਲਿਟੀ ਮਿਲੇ ਅਤੇ ਆਪਣਾ ਜਿਹੜਾ ਵਾ ਜ਼ਿੰਦਗੀ ਦਾ ਚੰਗਾ ਮੁਕਾਮ ਹਾਸਲ ਕਰੇ।
ਜੀ। ਸੋ ਅੱਜ ਸਟੇਟ ਲੈਵਲ ਤੇ ਪਹੁੰਚ ਗਿਆ ਤੇ ਆਪਾਂ ਵੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਵਧੀਆ ਖੇਡ ਕੇ ਤੇ ਆਪਣੇ ਜ਼ਿਲ੍ਹਾ ਗੁਰਦਾਸਪੁਰ ਦਾ ਤੇ ਬਟਾਲਾ ਸ਼ਹਿਰ ਦਾ ਤੇ ਤੁਹਾਡਾ ਨਾਮ ਰੋਸ਼ਨ ਕਰੇ। ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਵੇਖੋ ਜੀ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਹੁੰਦੀ ਆ ਕਿ ਮੇਰਾ ਬੱਚਾ ਜਿਹੜਾ ਵਾ ਡਿਸਟ੍ਰਿਕਟ ਜਿੱਤਿਆ ਹੋਇਆ ਵਾ ਅਤੇ ਸਟੇਟ ਲਈ ਸਿਲੈਕਟ ਹੋਇਆ ਵਾ।
ਜੀ। ਜੀ।
ਅਤੇ ਇਹਨਾਂ ਦੇ ਕੋਚ ਸਾਹਿਬ ਜਿਹੜੇ ਸਵਰਨ ਸਿੰਘ ਬਾਜਵਾ ਜੀ ਨੇ ਨਾ, ਬਹੁਤ ਵੱਡਾ ਰੋਲ ਉਹਨਾਂ ਦਾ।
ਜੀ। ਜੀ।
ਮਤਲਬ ਕਿ ਉਹਨਾਂ ਨੇ ਖਿਲਾਫ ਸਾਰਿਆਂ ਨੂੰ ਕੀਤਾ ਹੈ, ਆਪਣੀ ਟੀਮ ਵਰਕ ਹੈ। ਸਾਡੇ ਨੇਬਰ ਹੀ ਸਹਿਜ ਜਿਹੜਾ ਬੱਚਾ ਵਾ ਨਾ ਅਤੇ ਪਰਮ ਲਾਗੇ ਲਾਗੇ ਨੇ, ਅਤੇ ਇੱਕ ਦੂਜੇ ਨੂੰ ਫੋਨ ਕਰਨ ਦੇ ਸਾਢੇ ਚਾਰ ਹੀ ਮੈਂ ਰੈਡੀ ਹੋ ਗਿਆ, ਤੂੰ ਵੀ ਆ ਜਾ ਦੋ ਮਿੰਟ।
ਜੀ।
ਇਹਦੇ ਛੋਟੇ ਬ੍ਰਦਰ ਦਾ ਜਿਹੜਾ ਵਾ ਬਹੁਤ ਵੱਡਾ ਰੋਲ ਆ।
ਜੀ।
ਉਹ ਵੀ ਉਹਨੂੰ ਮਤਲਬ ਕਿ ਹੈ ਤੇ ਹਲੇ ਟੈਨ ਈਅਰ, ਬਟ ਉਹ ਸਵੇਰੇ ਕਹੇਗਾ ਵੀਰੇ ਆਪਾਂ ਚੱਲੀਏ, ਅਤੇ ਦੋਵੇਂ ਜਾਣੇ ਇੱਕ ਦੂਜੇ ਨੂੰ ਮਤਲਬ ਖਿੱਚ ਟੀਮ ਹੋ ਕੇ ਨਾ ਤਿਆਰ ਕਿ ਦੋਵੇਂ ਜਾਣੇ ਇੱਕ ਦੂਜੇ ਨੂੰ ਬੜੀ ਸਾਢੇ ਚਾਰ ਉੱਠ ਕੇ ਨਾ ਰੈਡੀ ਹੋ ਜਾਣਾ।
ਜੀ। ਜੀ।
ਅਤੇ ਮੋਬਾਇਲ ਦਾ ਕੋਈ ਇਹਨਾਂ ਨੂੰ ਨਹੀਂ ਹੈਗਾ ਕਿ ਮੋਬਾਇਲ ਆਪਾਂ ਦੇਖਣਾ ਵਾ।
ਜੀ।
ਹਾਂ, ਮਤਲਬ ਕਿ ਮੋਬਾਇਲ 'ਚ ਵੇਖਣ ਵੀ ਇੱਕ ਇਹਨਾਂ ਟਾਈਮ ਰੱਖਿਆ ਹਾਫ ਐਂਡ ਆਵਰ, ਕ੍ਰਿਕਟ 'ਤੇ ਹੀ ਆਪਣਾ ਗੁਰ ਸਿੱਖਣ ਵਾਲੇ ਪੈਣਾ ਵਾ ਅਤੇ ਜਾਂ ਆਪਣੇ ਸਰ ਨਾਲ ਡਿਸਕਸ ਕਰ ਲੈਣੀ ਕਿ ਸਰ ਇਸ ਤਰ੍ਹਾਂ ਨਹੀਂ ਕਰੀਏ, ਇਸ ਤਰ੍ਹਾਂ ਕਰੀਏ ਅੱਜ ਬਸ।
ਜੀ। ਜੀ। ਸੋ ਗੱਲਬਾਤ ਕਰਾਂਗੇ ਕਿ ਜਿਨ੍ਹਾਂ ਨਾਲ ਪਿਆਰ ਬੜਾ ਤੇ ਉਠਾਉਣ ਦੇ ਵਿੱਚ ਬੜੀ ਮਦਦ ਕਰਦੇ ਨੇ, ਉਹਨਾਂ ਦਾ ਛੋਟਾ ਭਾਈ ਏ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਵੀ।
ਮੇਰਾ ਮਨੀਤਪਾਲ ਨਾਮ ਜੀ।
ਵਿਨੀਤਪਾਲ ਜੀ, ਫਿਰ ਪਤਾ ਲੱਗੇ ਕਿ ਤੁਹਾਡੀ ਬੜੀ ਸਪੋਰਟ ਹੈ, ਭਰਾ ਨੂੰ ਵੀਰੇ ਨੂੰ ਸਿਰ ਸਿਰ ਉਠਵਾਲ ਦਿਓ।
ਤੇ ਕਿੱਦਾਂ ਦਾ ਲੱਗਦਾ ਪਿਆ ਫਿਰ ਅੱਜ ਵੀਰ ਸਟੇਟ ਲੈਵਲ ਤੇ ਜਾਣ ਲੱਗੇ ਖੇਡਣ ਵਾਸਤੇ?
ਮੈਨੂੰ ਬਹੁਤ ਖੁਸ਼ੀ ਹੋਣ ਦੀ ਹੈ ਅਤੇ ਮੇਰਾ ਭਰਾ ਸਟੇਟ ਲੈਵਲ ਖੇਡਣ ਡਿਆ, ਹੁਣ ਵੱਡਾ ਹੋ ਗਿਆ, ਫਿਰ ਇੰਟਰਨੈਸ਼ਨਲ ਵੀ ਖੇਡੂਗਾ।
ਜੀ।
ਅਤੇ ਹੋਰ ਇੰਟਰਨੈਸ਼ਨਲ 'ਤੇ ਖੇਡੂਗਾ ਅਤੇ ਜਿੱਤੂਗਾ ਵੀ।
ਤੇ ਮੈਂ ਵੀ ਇਹਨਾਂ ਨਾਲ ਵੇਖ
ਸਭ ਤੋਂ ਜ਼ਿਆਦਾ ਤੁਹਾਡਾ ਯੋਗਦਾਨ ਆ। ਜੇ ਵੀਰ ਜਿੱਤ ਕੇ ਆਇਆ ਤੇ ਉਹ ਜੇ ਕਿਤੇ ਫੋਨ ਫੋਨ ਨਾ ਕੀਤਾ ਭਰਾ ਨੂੰ, ਫਿਰ ਕਿੱਦਾਂ?
ਅਤੇ ਕਰੂਗਾ ਤੇ ਵੀ ਆ।
ਪੱਕਾ?
ਹਾਂਜੀ।
ਲੋ ਜੀ, ਗੱਲਬਾਤ ਕੀਤੀ ਹੈ, ਛੋਟਾ ਭਰਾ ਏ, ਕਿਤੇ ਨਾ ਕਿਤੇ ਭਾਵੁਕ ਵੀ ਹੋ ਗਿਆ ਤੇ ਡਰਦਾ ਵੀ ਪਿਆ। ਕਹਿੰਦਾ ਸਟੇਟ ਲੈਵਲ ਤੇ ਖੇਡਿਆ, ਇੰਟਰਨੈਸ਼ਨਲ ਤੇ ਖੇਡੇਗਾ ਤੇ ਫਿਰ ਕਿਤੇ ਨਾ ਕਿਤੇ ਸਾਡਾ ਵੀ ਨਾਮ ਰੋਸ਼ਨ ਕਰੇਗਾ ਤੇ ਆਪਣੇ ਸ਼ਹਿਰ ਦਾ ਵੀ ਨਾਮ ਰੋਸ਼ਨ ਕਰੇਗਾ। ਗੁਰੂ ਤੋਂ ਬਗੈਰ ਜਿਹੜੀ ਏ ਉਹ ਗਤੀ ਨਹੀਂ ਹੁੰਦੀ ਕਿਸੇ ਦੀ ਵੀ। ਗੁਰੂ ਨਾਲ ਗੱਲਬਾਤ ਕਰਾਂਗੇ। ਕਹਿੰਦੇ ਨੇ ਕਿ ਗੁਰੂ ਨੇ ਬੜੇ ਜਿਹੜੇ ਚੇਲੇ ਬਾਲਕੇ ਨੇ ਕਿਤੇ ਨਾ ਕਿਤੇ ਪਹੁੰਚੇ ਨੇ ਅੱਜ ਅੱਜ ਕਿਤੇ ਨਾ ਕਿਤੇ ਉਹ ਵੀ ਪਹੁੰਚੇ ਨੇ ਤੇ ਉਹ ਵੀ ਕਿਤੇ ਨਾ ਕਿਤੇ ਗੁਰੂ ਨੂੰ ਯਾਦ ਕਰਦੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਜੀ ਸਰ?
ਮੇਰਾ ਸਤਵੰਤ ਸਿੰਘ ਬਾਜਵਾ ਭਾਈ।
ਸੋ ਬਾਜਵਾ ਸਾਹਿਬ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਕਿ Arshdeep ਵਾਂਗੂ ਇੱਕ ਬੱਚਾ ਹੋਰ ਤਿਆਰ ਕਰ ਦਿੱਤਾ, ਸਿੰਘ is king.
Thank you, thank you.
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਈ, ਬੱਚੇ ਬਹੁਤ ਮਿਹਨਤੀ ਬੱਚੇ ਆ। ਤਕਰੀਬਨ ਮੇਰਾ ਸਾਰੇ ਬੱਚੇ ਅਕੈਡਮੀ ਦੇ ਮੇਰੇ ਕੋਲ ਹੀ ਆ ਰਹੇ ਆ।
ਜੀ।
ਅਰਲੀ ਮਾਰਨਿੰਗ ਫਿਟਨੈਸ ਲਈ ਮਤਲਬ ਸਾਢੇ ਪੰਜ ਮੇਰੇ ਕੋਲ ਪੰਜ ਵਜੇ ਉੱਠ ਕੇ ਸਾਢੇ ਪੰਜ ਤੱਕ ਪਹੁੰਚ ਜਾਂਦੇ ਆ।
ਜੀ।
ਠੀਕ ਹੈ, ਹੁਣ ਜਿਹੜੇ ਜ਼ੋਨ ਜਾਂ ਡਿਸਟ੍ਰਿਕਟ ਦੀਆਂ ਗੇਮ ਹੋਈਆਂ ਨੇ, ਇਹਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਵਧੀਆ ਪ੍ਰਦਰਸ਼ਨ ਕੀਤਾ ਹੈ।
ਜੀ।
ਤੇ ਇਹਨਾਂ ਵਿੱਚੋਂ ਪਰਮਪਾਲ ਡਿਸਟ੍ਰਿਕਟ ਨੂੰ ਰਿਪਰੈਜ਼ੈਂਟ ਕਰਦਾ ਸਟੇਟ ਲੈਵਲ ਤੇ, ਜਿਹੜਾ ਟੂਰਨਾਮੈਂਟ ਹੋ ਰਿਹਾ ਉਹਨੂੰ ਜਾ ਕੇ ਰਿਪਰੈਜ਼ੈਂਟ ਕਰੇਗਾ।
ਜੀ। ਸੋ ਕਿਤੇ ਨਾ ਕਿਤੇ ਤੁਹਾਡੀ ਸਪੋਰਟ ਜ਼ਿਆਦਾ ਲੱਗਦੀ ਹੈ, ਕਿਉਂਕਿ ਕਹਿੰਦੇ ਨੇ ਗੁਰੂ ਗੁਰੂ ਜੇ ਵਧੀਆ ਹੋਵੇ ਨਾ, ਪ੍ਰਮਾਤਮਾ ਦੀ ਕਿਰਪਾ ਹੁੰਦੀ, ਗੁਰੂ ਵਧੀਆ ਹੋਏ ਤੇ ਚੇਲਾ ਜਿਹੜਾ ਹੈ ਤਰੱਕੀਆਂ ਕਰਦਾ ਹੈ। ਤੁਹਾਡਾ ਬੜਾ ਯੋਗਦਾਨ ਆ, ਤੁਹਾਡਾ ਬੜਾ ਆਸ਼ੀਰਵਾਦ ਹੈ। ਕੀ ਕਹਿਣਾ ਚਾਹੁੰਦੇ?
ਨਹੀਂ, ਬੱਚੇ ਦੀ ਵੀ ਆਪਣੀ ਮਿਹਨਤ ਭਾਜੀ। ਵੇਖੋ, ਆਪਾਂ ਤਾਂ ਮਿਹਨਤ ਕਰਵਾਉਂਦੇ ਹੀ ਕਰਵਾਉਂਦੇ ਹਾਂ, ਪਰ ਨਾਲ ਜੇ ਬੱਚਾ ਮਿਹਨਤ ਕਰਨ ਵਾਲਾ ਹੋਵੇ ਤਾਂ ਫਿਰ ਜ਼ਿਆਦਾ ਮਜ਼ਾ ਆਉਂਦਾ ਆ।
ਜੀ। ਜੀ।
ਠੀਕ ਹੈ ਜੀ, ਬੱਚੇ ਸਾਰੇ ਬਹੁਤ ਵਧੀਆ ਨੇ, ਪਰ ਇਹਨੇ ਜ਼ਿਆਦਾ ਵਧੀਆ ਪ੍ਰਦਰਸ਼ਨ ਕੀਤਾ ਤੇ ਇਹਦੇ ਲਈ ਅੱਗੇ ਜਾ ਰਿਹਾ।
ਜੀ।
ਤੇ ਬੱਚੇ
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ ਜਿਹੜੇ ਤੁਹਾਡੇ ਚੇਲੇ ਬਲ ਕੇ ਵੇਖਦੇ ਪਏ ਨੇ ਉਹਨਾਂ ਨੂੰ?
ਮੈਂ ਸਾਰਿਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਗੇਮ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ ਆ।
ਜੀ।
ਫੋਨ ਨੂੰ ਥੋੜ੍ਹਾ ਬਹੁਤਾ ਖਹਿੜਾ ਛੱਡ ਕੇ ਤੇ ਗਰਾਊਂਡ ਦੇ ਵਿੱਚ ਆਉਣਾ ਚਾਹੀਦਾ, ਕਿਉਂਕਿ ਜਿਹੜਾ ਇੱਕ ਚੰਗਾ ਸਪੋਰਟਸਮੈਨ ਹੈ ਉਹ ਜ਼ਿੰਦਗੀ ਦੇ ਵਿੱਚ ਕਦੀ ਨਾ ਕਦੀ ਮਤਲਬ ਕੰਮ ਆਉਂਦੀ, ਸਪੋਰਟਸਮੈਨ ਖੇਡ ਕੰਮ ਆਉਂਦਾ ਹੀ ਆਉਂਦਾ।
ਜੀ।
ਤੇ ਸਪੋਰਟਸ ਮਸਟ ਨੀਡ ਹੈ, ਭਾਵੇਂ ਕ੍ਰਿਕਟ ਖੇਡੋ, ਕੋਈ ਵੀ ਗੇਮ ਖੇਡੋ, ਪਰ ਅੱਜ ਦੇ ਸਮੇਂ ਦੀ ਮਸਟ ਨੀਡ ਹੈ ਸਪੋਰਟਸ, ਕਿਉਂਕਿ ਜੇ ਸਾਡੀ ਸਿਹਤ ਵਧੀਆ ਹੋਏਗੀ ਤਾਂ ਫਿਰ ਹੀ ਆਪਾਂ ਜ਼ਿੰਦਗੀ 'ਚ ਕੁਛ ਨਾ ਕੁਛ ਕਰ ਸਕਾਂਗੇ।
ਸੋ ਬਾਜਵਾ
ਜੇ ਆਪਾਂ ਅੰਦਰ ਬੈਠ ਕੇ ਜਾਂ ਫੋਨ ਚਲਾ ਕੇ ਕੁਛ ਨਾ ਕੁਛ ਬਿਮਾਰ ਹੋ ਗਏ ਤਾਂ ਆਪਾਂ ਅਗਾਂਹ ਜ਼ਿੰਦਗੀ ਗਰੋਥ ਨਹੀਂ ਕਰ ਸਕਦੇ।
ਸੋ ਬਾਜਵਾ ਸਾਹਿਬ, ਕਿੰਨੇ ਕੁ ਬੱਚੇ ਫਿਰ ਤੁਹਾਡੇ ਹੱਥ ਚੋਂ ਲੰਘ ਕੇ ਗਏ ਨੇ ਤੇ ਅੱਜ ਕਿਤੇ ਨਾ ਕਿਤੇ ਪਹੁੰਚੇ?
ਜਸਟ ਇਹ ਅਕੈਡਮੀ ਰੀਸੈਂਟਲੀ ਮੈਂ ਛੇ ਕੁ ਮਹੀਨੇ ਸਟਾਰਟ ਕੀਤੀ ਹੈ।
ਜੀ।
ਇਸ ਟਾਈਮ ਮੇਰੇ ਕੋਲ ਸੱਠ ਕੁ ਬੱਚੇ ਅਕੈਡਮੀ ਦੇ ਵਿੱਚ ਹੈਗੇ ਆ, ਜੇ ਮੇਰੇ ਕੋਲ ਰੈਗੂਲਰ ਪ੍ਰੈਕਟਿਸ ਕਰ ਰਿਹਾ ਹੈ।
ਜੀ।
ਸਾਰੀ ਫਸਟ ਸੈਸ਼ਨ ਹੀ ਬੱਚਿਆਂ ਦਾ, ਪਹਿਲੇ ਸਾਰੀ ਮੈਂ ਬੱਚੇ ਲੈ ਕੇ ਗਿਆ ਸੀ, ਮਤਲਬ ਸੋਹਣਾ ਪ੍ਰਦਰਸ਼ਨ ਕੀਤਾ ਬੱਚਿਆਂ ਨੇ।
ਜੀ। ਜੀ। ਇਹ ਜੇ ਇਹ ਬੱਚਾ ਜੇ ਗੱਲ ਕਰ ਲਈਏ, ਫਿਰ ਪਹਿਲਾ ਬੱਚਾ ਹੀ ਹੈ।
ਹਾਂਜੀ, ਫਸਟ ਬੱਚਾ ਜਿਹੜਾ ਅਕੈਡਮੀ 'ਚ।
ਸੋ ਅੱਗੋਂ ਕੀ ਫਿਰ ਉਮੀਦ ਹੈ ਤੁਹਾਡੀ ਕਿ ਬੱਚੇ ਅੱਗੋਂ ਹੋਰ ਟ੍ਰੇਨ ਕਰਨੇ ਨੇ ਤੇ ਸਟੇਟ ਲੈਵਲ ਤੇ ਭੇਜਣੇ?
ਹਾਂਜੀ, ਅੱਗੋਂ ਨਰਸਰੀ ਤਿਆਰ ਕਰ ਰਹੇ ਹਾਂ ਭਾਜੀ।
ਜੀ।
ਨਰਸਰੀ ਦੇ ਬੂਟੇ ਤਿਆਰ ਹੋਣਗੇ ਤੇ ਫੇਰ ਹੀ ਫਲ ਦੇਣਗੇ ਜੀ।
ਜੀ।
ਲੱਗੇ ਹੋਏ ਬੱਚੇ, ਸਾਰੇ ਬੱਚੇ ਮਤਲਬ ਬਹੁਤ ਸੋਹਣੀ ਮਿਹਨਤ ਕਰਦੇ ਪਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਹੈ ਕਿ ਕਾਫੀ ਬੱਚੇ ਮਤਲਬ ਡਿਸਟ੍ਰਿਕਟ ਨੂੰ ਜਾਂ ਸਟੇਟ ਨੂੰ ਰਿਪਰੈਜ਼ੈਂਟ ਕਰਨਗੇ।
ਜੀ। ਜੀ।
ਕੋਚ ਸਾਹਿਬ ਨਾਲ ਗੱਲਬਾਤ ਕੀਤੀ ਹੈ ਹੁਣ। ਸੋ ਹੋਰ ਵੀ ਪੇਰੈਂਟਸ ਨੇ ਇੱਥੇ ਬੱਚਿਆਂ ਦੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ। ਖੁਸ਼ੀ ਬੜੀ ਹੁੰਦੀ ਹੈ, ਬੱਚਾ ਕਿਤੇ ਨਾ ਕਿਤੇ ਕੋਈ ਜਾਂ ਇਨਾਮ ਲੈ ਕੇ ਆਂਦਾ ਜਾਂ ਮੈਡਲ ਜਿੱਤ ਕੇ ਲਿਆਂਦਾ ਤੇ ਪਰਿਵਾਰ ਨੂੰ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਪਰਿਵਾਰ ਦੀ ਸਪੋਰਟ ਦੇ ਨਾਲ ਹੀ ਕਿਤੇ ਨਾ ਕਿਤੇ ਬੱਚਾ ਪਹੁੰਚਦਾ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੀ?
ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਸਿੰਘ ਜੀ, ਕਿੱਦਾਂ ਦੇਖਦੇ ਹੋ ਕਿ ਬੱਚੇ ਨੇ ਮਿਹਨਤ ਕੀਤੀ ਹੈ ਤੁਹਾਡੀ ਸਪੋਰਟ ਦੇ ਨਾਲ ਤੇ ਅੱਜ ਕਿਤੇ ਨਾ ਕਿਤੇ ਪਹੁੰਚਿਆ ਤੇ ਅੱਗੇ ਵੀ ਪਹੁੰਚਣਾ ਚਾਹੁੰਦਾ?
ਮੈਂ ਛੋਟੀ ਜਿਹੀ ਗੱਲ ਭਾਵੇਂ ਆਪਣੇ ਤੇ ਲਵਾਂ ਵੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਮੈਂ ਬੱਚੇ ਦਾ ਸਾਥ, ਕਈ ਵਾਰ ਮੈਨੂੰ ਕੋਚ ਸਾਹਿਬ ਕਹਿੰਦੇ ਹੁੰਦੇ ਵੀ ਤੂੰ ਨਾ ਪੂਰੇ ਤਰੀਕੇ ਨਾਲ, ਤੁਸੀਂ ਪੇਰੈਂਟਸ ਜਿੱਦਾਂ ਬਾਕੀ ਪਾਪਾ ਬੱਚਿਆਂ ਦੇ ਆ ਰਹੇ, ਤੁਸੀਂ ਨਹੀਂ ਪਹੁੰਚ ਰਹੇ।
ਜੀ।
ਅਤੇ ਮੈਨੂੰ, ਮੈਂ ਵੀ ਇੱਕ ਸਪੋਰਟਸਮੈਨ ਰਿਹਾ, ਮੈਂ ਐਥਲੀਟ ਚਾਰ ਸੌ ਮੀਟਰ, ਅੱਠ ਸੌ ਮੀਟਰ, ਚਾਰ ਹਜ਼ਾਰ ਮੀਟਰ, ਅਤੇ ਮੈਂ ਕੋਚ ਸਾਹਿਬ ਨੂੰ ਅਜੇ ਤੱਕ ਇਹ ਗੱਲ ਕਹੀ ਨਹੀਂ ਆ। ਜਦੋਂ ਉਹ ਲੈਵਲ ਆਊ ਨਾ ਸਪੋਰਟ ਕਰਨ ਦਾ, ਮੈਂ ਜ਼ਰੂਰ ਕਰੂੰ। ਔਰ ਮੈਂ ਇੱਕ ਗੱਲ ਕਵਾਂ ਸਹਿਜਦੀਪ ਬਾਰੇ, ਪਰਮਪਾਲ ਅਤੇ ਸਹਿਜਦੀਪ ਇਹ ਸਾਢੇ ਚਾਰ ਵਜੇ ਕਲੋਨੀ 'ਚੋਂ ਬਾਹਰ ਆਊਟ ਹੋ ਜਾਂਦੇ, ਜਦੋਂ ਕਿ ਸਭ ਕਲੋਨੀ ਸੁੱਤੀ ਹੁੰਦੀ।
ਜੀ। ਜੀ।
ਅਤੇ ਇਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵੀ ਸਹਿਜਦੀਪ ਨੇ ਐਤਕੀ ਸ਼ਰਦਾਈ ਦਾ ਲੰਗਰ ਲਾਇਆ, ਜਿਹੜਾ ਆਪ ਰਗੜ ਕੇ, ਔਰ ਸਵੇਰੇ ਸੁੱਤੇ, ਮੈਂ ਅਜੇ ਸੁੱਤਾ ਹੀ ਹੁੰਦਾ ਤਾਂ ਮੇਰੇ ਸਿਰਹਾਣੇ ਆ ਕੇ ਗਲਾਸ ਸ਼ਰਦਾਈ ਦਾ।
ਜੀ।
ਕਿਤੇ ਨਾ ਕਿਤੇ ਉਹ ਸ਼ਰਦਾਈ ਦਾ ਮੈਂ ਮੁੱਲ ਆਉਣ ਵਾਲੇ ਟਾਈਮ ਦੇ ਵਿੱਚ, ਇੰਨੀ ਬੇਨਤੀ ਮੈਂ ਕਰੂੰਗਾ। ਬਾਕੀ ਮੈਂ ਧੰਨਵਾਦ ਕਰਦਾ ਕੋਚ ਸਾਹਿਬ ਦਾ, ਸਾਡੇ ਵਰਿੰਦਰ ਭਾਜੀ, ਜਿਨ੍ਹਾਂ ਨੇ ਉਪਰਾਲਾ ਕਰਕੇ ਸਾਨੂੰ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਮੈਸੇਜ ਦਿੱਤਾ ਕਿ ਇੱਕ ਸਿਹਤ ਨੂੰ ਧਿਆਨ ਰੱਖਣ ਵਾਸਤੇ ਆਪਾਂ ਇੱਕ ਖੇਡ ਵੱਲ ਧਿਆਨ ਦਈਏ, ਜੋ ਕਿ ਨਸ਼ਿਆਂ ਦਾ ਬੜਾ ਪ੍ਰਕੋਪ ਚੱਲ ਰਿਹਾ, ਉਸ ਚੀਜ਼ ਤੋਂ ਬਚਾਇਆ ਜਾ ਸਕੇ ਆਪਣੇ ਆਪ ਨੂੰ, ਆਪਣੇ ਆਉਣ ਵਾਲੇ ਭਵਿੱਖ ਨੂੰ। ਸਤਿ ਸ਼੍ਰੀ ਅਕਾਲ।
ਸੋ ਤੁਸੀਂ ਕਿਹਾ ਹੈ ਕਿ ਸਵੇਰੇ ਟਾਈਮ ਨਾਲ ਸਾਢੇ ਤਿੰਨ ਚਾਰ ਵਜੇ ਨੂੰ ਉੱਠ ਪੈਂਦਾ।
ਜੀ ਜੀ ਜੀ।
ਉਹ ਕਹਾਵਤ ਹੈ ਨਾ ਸਿਆਣਿਆਂ ਦੀ, ਉਹ ਪਾਵਤ ਹੈ, ਕੋਈ ਸੋਵਤ ਹੈ ਉਹ ਹੋਵਤ ਹੈ।
ਹਾਂ,
ਸੋ ਹਿਸਾਬ ਹੈ ਕਿ ਉਹ ਜੇ ਟਾਈਮ ਨਾਲ ਉੱਠ ਪੈਂਦਾ ਤੇ ਉਹਨੂੰ ਕੁਝ ਨਾ ਕੁਝ ਮਿਲਦਾ ਪਿਆ ਹੈ।
ਮਿਲਦਾ ਪਿਆ। ਬਿਲਕੁਲ ਸਰ, ਬਿਲਕੁਲ। ਜਿੱਦਾਂ ਸਰ ਤੁਸੀਂ ਦੱਸ ਰਹੇ ਹੋ ਔਰ ਤੁਹਾਡੇ ਸਹਿਯੋਗ ਨਾਲ ਮੈਂ ਸਾਰਿਆਂ ਨੂੰ ਇਹ ਮੈਸੇਜ ਐਜ਼ ਦੇਣਾ ਚਾਹੁੰਦਾ ਕਿ ਮੇਰੇ ਸਪੋਰਟ ਨਾਲ ਨਹੀਂ ਸਹਿਜਦੀਪ ਦਾ, ਔਰ ਜਿੱਦਾਂ ਵਰਿੰਦਰ ਭਾਜੀ ਦੇ ਬੱਚੇ ਪਰਮਪਾਲ ਅਤੇ ਅਵਨੀਤ ਜਾਂਦੇ ਸੀ ਸਟਾਰਟ ਦੇ ਵਿੱਚ, ਅਤੇ ਸਹਿਜਦੀਪ ਨੂੰ ਲੱਗਾ ਕਿ ਮੈਂ ਵੀ ਇਸ ਇਸ ਫੀਲਡ ਵੱਲ ਜਾਣਾ, ਅਤੇ ਬੜੇ ਬੜੇ ਤਰੀਕੇ ਦੇ ਨਾਲ ਇੱਕ ਦੂਜੇ ਨਾਲ ਰਲ ਮਿਲ ਕੇ ਚੱਲਦੇ ਆ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਕਹੂੰਗਾ ਕਿ ਜਿੱਦਾਂ ਪਰਮਪਾਲ ਅੱਗੇ ਵੱਧ ਵੱਧ ਰਿਹਾ ਔਰ ਸਾਡੀਆਂ ਸ਼ੁਭ ਇੱਛਾਵਾਂ ਉਹਦੇ ਨਾਲ ਆ ਕਿ ਪਰਮਪਾਲ ਅੱਗੇ ਗਿਆ ਅਤੇ ਸਹਿਜ ਦਾ ਵੀ ਕਿਤੇ ਨਾ ਕਿਤੇ ਨਾਂ ਆਊਗਾ। ਅਤੇ ਆਪਾਂ ਉਸ ਚੀਜ਼ ਦੀ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਪਰਿਵਾਰ ਦਾ, ਜਿਨ੍ਹਾਂ ਨੇ ਕਲੋਨੀ, ਇਹ ਕਲੋਨੀ ਸਾਡੀ ਦੇ ਵਿੱਚ ਸਾਡੇ ਤੋਂ ਬਾਅਦ ਆਏ, ਪਰ ਇਹਨਾਂ ਨੇ ਬੜੇ ਬੜੇ ਵਧੀਆ ਮੈਸੇਜ, ਭਾਜੀ ਸਤਵੰਤ ਬਾਜਵਾ ਜੀ, ਜਿਨ੍ਹਾਂ ਦਾ ਬੜਾ ਵਧੀਆ ਸਹਿਯੋਗ ਰਿਹਾ ਕਿ ਛੇਆਂ ਮਹੀਨਿਆਂ ਦੇ ਵਿੱਚ ਇਸ ਪਲੇਟਫਾਰਮ 'ਤੇ ਲੈ ਕੇ ਆਂਦਾ ਕਿ ਬਟਾਲੇ ਦਾ ਨਾਂ, ਉਸ ਚੀਜ਼ ਵਾਸਤੇ ਧੰਨਵਾਦ ਜੀ।
ਜੀ ਜੀ। ਸੋ ਗੱਲਬਾਤ ਕਰਦੇ ਹਾਂ, ਹੋਰ ਵੀ ਪਰਿਵਾਰ ਇੱਥੇ ਮੌਜੂਦ ਹੈ, ਕੀ ਉਹਨਾਂ ਦਾ ਕਹਿਣਾ ਹੈ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕੀ ਕਹਿਣਾ ਹੈ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ? ਸੋ ਤੁਹਾਡਾ ਬੇਟਾ ਵੀ ਫਿਰ ਮੈਡਲ ਜਿੱਤ ਕੇ ਲਿਆਇਆ, ਕੀ ਕਹਿਣਾ ਚਾਹੁੰਦੇ ਹੋ?
ਅ, ਮੈਨੂੰ ਬੜੀ ਖੁਸ਼ੀ ਹੈ ਕਿ ਮੇਰਾ ਬੇਟਾ ਮੈਡਲ ਜਿੱਤ ਕੇ ਲਿਆਇਆ, ਡਿਸਟ੍ਰਿਕਟ ਨੂੰ ਪ੍ਰੈਜੈਂਟ ਕੀਤਾ ਇਸ ਨੇ।
ਜੀ।
ਅਤੇ ਮੇਰਾ ਬੇਟਾ ਕੁਛ ਮਤਲਬ ਰੀਸੈਂਟਲੀ ਬਾਰਾਂ ਸਾਲਾਂ ਦਾ ਹੋਇਆ ਸੀ ਇਸ ਸਾਲ ਜੂਨ ਦੇ ਵਿੱਚ।
ਜੀ।
ਅਤੇ ਮੈਂ ਬੱਚੇ ਵਾਸਤੇ ਕੋਈ ਜੀ ਸਪੋਰਟਸ ਵਾਸਤੇ ਕੁਛ ਲੱਭ ਰਿਹਾ ਸੀ, ਕਿਉਂਕਿ ਮੈਂ ਇੱਕ ਆਰਮੀ ਮੈਨ ਹਾਂ।
ਜੀ।
ਅਤੇ ਆਰਮੀ ਮੈਨ ਦੇ ਵਿੱਚ ਤੁਹਾਨੂੰ ਪਤਾ ਕਿ ਇੱਕ ਸਪੋਰਟਸ ਦਾ ਬੜਾ ਰੋਲ ਹੈ, ਅਤੇ ਰੋਲ ਕਰਕੇ ਮੈਂ ਚਾਹੁੰਦਾ ਕਿ ਮੇਰਾ ਬੱਚਾ ਵੀ ਇਸ ਫੀਲਡ ਦੇ ਵਿੱਚ ਜਾਵੇ, ਘੱਟੋ ਘੱਟ ਸਪੋਰਟਸਮੈਨ ਤਾਂ ਬਣੇ। ਮੈਂ ਉੱਨੀ ਸੌ ਛਿਆਨਵੇਂ ਦੇ ਵਿੱਚ ਇੱਕ ਵਰਲਡ ਕੱਪ ਦੇਖਿਆ ਸੀ, ਜੋ ਜੈ ਸੂਰੀਆ ਨੇ ਛੱਕੇ ਮਾਰ ਕੇ ਜਿਤਾਇਆ ਸੀ।
ਜੀ।
ਅਤੇ ਮੈਨੂੰ ਉਹ ਇੰਸਪੀਰੇਸ਼ਨ ਅਜੇ ਵੀ ਮੇਰੇ ਦਿਮਾਗ ਦੇ ਵਿੱਚ ਚੱਲ ਰਿਹਾ ਹੈ, ਅਤੇ ਮੈਂ ਵੀ ਚਾਹੁੰਦਾ ਕਿ ਮੇਰਾ ਬੱਚਾ ਵੀ ਕਿਸੇ ਕਿਸੇ ਟਾਈਮ ਇਸ ਮੁਕਾਮ 'ਤੇ ਪਹੁੰਚੇ ਕਿ ਨੈਸ਼ਨਲ ਨੂੰ ਪ੍ਰੈਜੈਂਟ ਕਰੇ।
ਜੀ।
ਹਾਂਜੀ, ਇਹਦੇ ਵਿੱਚ ਸਾਡੇ ਕੋਚ ਸਾਹਿਬ ਬਾਜਵਾ ਸਾਹਿਬ ਦਾ ਬੜਾ ਯੋਗਦਾਨ ਹੈ ਅਤੇ ਬੜੀ ਵਧੀਆ ਤਰੀਕੇ ਨਾਲ ਇੱਕ ਪਲੇਟਫਾਰਮ ਨੂੰ ਅੱਗੇ ਲੈ ਕੇ ਜਾ ਰਹੇ ਆ। ਸ਼ਾਇਦ ਬਟਾਲੇ ਦੇ ਵਿੱਚ ਪਹਿਲਾਂ ਹੀ ਇਹ ਕੋਚਿੰਗ ਸੈਂਟਰ ਬਣਿਆ ਹੈ, ਇਸ ਤੋਂ ਪਹਿਲਾਂ ਕੁਛ ਨਹੀਂ ਸੀ, ਕਿ ਪਹਿਲਾਂ ਵੀ ਹੋਣਾ ਚਾਹੀਦਾ ਸੀ, ਪਰ ਹੁਣ ਕੁਛ ਚਲੋ ਕੁਛ ਮਜਬੂਰੀਆਂ ਸੀ ਅਤੇ ਹੁਣ ਚਲੋ ਵਧੀਆ ਚੱਲ ਰਿਹਾ।
ਸੋ ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਬਹੁਤ ਵਧੀਆ ਜੀ, ਕੋਚ ਸਾਹਿਬ ਦਾ ਵੀ ਜਿਹੜਾ ਇਹ ਯੋਗਦਾਨ ਬੜਾ ਹੈ, ਸਾਡਾ ਬੱਚਾ ਵੀ ਕਿਤੇ ਨਾ ਕਿਤੇ ਪਹੁੰਚੇ। ਆਪਾਂ ਗੱਲਬਾਤ ਵੀ ਕੀਤੀ ਹੈ ਬੱਚਿਆਂ ਨਾਲ ਵੀ ਤੇ ਬੜੀ ਖੁਸ਼ੀ ਵਾਲੀ ਗੱਲ ਆ ਕਿ ਬੱਚਾ ਜਿਹੜਾ ਹੈ ਅਰਸ਼ਦੀਪ ਵੱਲ ਵੇਖ ਕੇ ਦੂਸਰਾ ਵੀ ਜਿਹੜਾ ਬੱਚਾ ਹੈ ਪਰਮਪਾਲ, ਉਹ ਵੀ ਤਿਆਰ ਹੋ ਚੁੱਕਿਆ ਸਟੇਟ ਲੈਵਲ ਖੇਡਣ ਦੇ ਉੱਤੇ। ਸਰ ਨਾਲ ਵੀ ਗੱਲਬਾਤ ਕਰਾਂਗੇ, ਕੀ ਉਹਨਾਂ ਦਾ ਕਹਿਣਾ ਹੈ ਤੇ ਕਿੰਨਾ ਕੁ ਪਿਆਰ ਮਿਲਿਆ ਸਕੂਲ ਵੱਲੋਂ। ਗੱਲਬਾਤ ਕਰਦੇ ਹਾਂ ਜੀ। ਸੋ ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੀ?
ਮੇਰਾ ਨਾਮ ਸ਼ਿਵਦਿਆਲ ਸਿੰਘ ਹੈ ਜੀ।
ਜੀ, ਸੋ ਕਿੱਦਾਂ ਦੇਖਦੇ ਜੀ, ਬੱਚੇ ਨੇ ਬੜੀ ਮਿਹਨਤ ਕੀਤੀ?
ਇਹ ਬੱਚੇ ਟਾਈਮ ਦੇ ਬੜੇ ਪੰਕਚੁਅਲ ਨੇ।
ਜੀ।
ਇਹ ਬੱਚੇ ਬਹੁਤ ਹੀ ਵਧੀਆ ਆਪਣੀ ਪ੍ਰੈਕਟਿਸ ਕਰਦੇ ਨੇ, ਜੋ ਇਹਨਾਂ ਨੂੰ ਦੱਸਿਆ ਜਾਂਦਾ ਕੋਚ ਸਾਹਿਬ ਵੱਲੋਂ, ਸਾਡੇ ਵੱਲੋਂ। ਆਪਣੀ ਡਾਈਟ ਪੂਰੀ ਲੈਂਦੇ ਆ, ਕਿੰਨੇ ਵਜੇ ਸੌਣਾ, ਕਿੰਨੇ ਵਜੇ ਉੱਠਣਾ, ਬਹੁਤ ਆਪਣਾ ਟਾਈਮ ਸਿਰ ਇਹ ਸਾਰੇ ਕੰਮ ਕਰਦੇ ਆ। ਔਰ ਟੀਚਰ ਦੀ ਇਹ ਬੱਚੇ ਬਹੁਤ ਹੀ ਜ਼ਿਆਦਾ ਰਿਸਪੈਕਟ ਕਰਦੇ ਆ।
ਜੀ।
ਜਿੰਨੀ ਇਹ ਬੱਚੇ ਟੀਚਰ ਦੀ ਰਿਸਪੈਕਟ ਕਰਦੇ ਆ, ਉਨੀ ਆਪਣੀ ਪੇਰੈਂਟਸ ਦੀ ਕਰਦੇ ਆ। ਬਟ ਇਹ ਜਦੋਂ ਗੇਮ ਖੇਡਦੇ ਆ ਤੇ ਬਹੁਤ ਹੀ ਮਤਲਬ ਵੀ ਵਧੀਆ ਗੇਮ ਖੇਡਦੇ ਆ। ਇਹਨਾਂ ਨੂੰ ਮੈਂ ਦੇਖਿਆ, ਹੋਰ ਵੀ ਬੱਚਿਆਂ ਨਾਲੋਂ ਇਹ ਬੱਚੇ ਜਿਹੜੇ ਬਹੁਤ ਵਧੀਆ ਏ, ਇਹ ਬ- ਬਹੁਤ ਹਾਰਡ ਵਰਕਰ ਨੇ ਬੱਚੇ।
ਸੋ ਮਿਹਨਤ ਕੀਤੀ ਹੈ, ਕਿਤੇ ਨਾ ਕਿਤੇ ਹੁਣ ਸਟੇਟ ਲੈਵਲ ਦੀ ਜਿਹੜੀ ਥਾਂ ਮੱਲ ਲਈ ਹੈ।
ਯੈਸ ਸਰ।
ਕਹਿੰਦੇ ਨੇ ਅਰਸ਼ਦੀਪ ਵੱਲ ਵੇਖ ਕੇ ਤੇ ਆਪਾਂ ਵੀ ਕਿਤੇ ਨਾ ਕਿਤੇ ਆਪਣੇ ਸਕੂਲ ਦਾ ਤੇ ਆਪਣੇ ਟੀਚਰਸ ਦਾ ਤੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ। ਕੀ ਕਹਿਣਾ?
ਸਰ, ਜਿਵੇਂ ਅਰਸ਼ਦੀਪ ਵੀ ਪਲੇਅਰ ਬਣਿਆ ਹੋਇਆ ਵਾ ਤਗੜਾ, ਜਿਵੇਂ ਕ੍ਰਿਕਟਰ ਬਣਿਆ ਹੋਇਆ ਵਾ, ਉਹਦੇ ਨਾਲੋਂ ਹੀ ਬੱਚੇ ਗਾਂਹ ਜਾਣਗੇ। ਜਿਸ ਹਿਸਾਬ ਨਾਲ ਆਪਾਂ ਇਹਨਾਂ ਦਾ ਦੇਖ ਰਹੇ ਹਾਂ, ਬੱਚਿਆਂ ਦਾ ਲਗਨ ਦੇਖ ਰਹੇ ਹਾਂ, ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ, ਹਾਰਡ ਵਰਕਰ ਨੇ ਬੱਚੇ, ਬਹੁਤ ਵਧੀਆ ਕਰ ਰਹੇ ਆ ਤੇ ਇਹ ਬੱਚੇ ਬਹੁਤ ਗਾਂਹ ਜਾ ਸਕਦੇ ਆ ਜੇ ਇਹਨਾਂ ਨੂੰ ਹੋਰ ਜ਼ਿਆਦਾ ਕੋ ਕੋਚਿੰਗ ਮਿਲੇ, ਕੋਈ ਸਰਕਾਰ ਵੀ ਇਹਨਾਂ ਦੀ ਥੋੜ੍ਹੀ ਬਹੁਤੀ ਹੈਲਪ ਕਰੇ ਹੁਣ ਤੋਂ ਹੀ, ਕਿਉਂਕਿ ਪਲੇਅਰ ਜਦੋਂ ਬਣ ਜਾਂਦਾ ਵਾ, ਜਦੋਂ ਗਾਂਹ ਜਾ ਕੇ ਤੇ ਉਦੋਂ ਸਰਕਾਰ ਜਿਹੜੀ ਆ ਹੈਲਪ ਕਰਦੀ ਆ। ਬਟ ਬੱਚੇ ਦੀ ਹੁਣ ਤੋਂ ਹੀ ਇਹ ਹੈਲਪ ਕਰਦੀ ਆ ਸਰਕਾਰ ਤੇ ਬੱਚੇ ਬਹੁਤ ਗਾਂਹ ਜਾ ਸਕਦੇ, ਆਪਣੇ ਦੇਸ਼ ਦਾ, ਆਪਣੇ ਸਕੂਲ ਦਾ, ਆਪਣੇ ਪੰਜਾਬ ਦਾ ਜਿਹੜਾ ਵਾ ਨਾਂ ਜਿਹੜਾ ਵਾ ਹੋਰ ਵੀ ਬੁਲੰਦੀਆਂ ਤੱਕ ਪਹੁੰਚਾ ਸਕਦੇ ਨੇ।
Thank you.
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਕਿ ਬੱਚੇ ਜਿਹੜੇ ਨੇ ਟਾਈਮ ਟੇਬਲ ਦੇ ਬੜੇ ਪਾਬੰਦ ਨੇ, ਸਕੂਲ ਟਾਈਮ ਆਉਂਦੇ ਨੇ ਤੇ ਟੀਚਰਸ ਦੀ ਬੜੀ ਰਿਸਪੈਕਟ ਕਰਦੇ ਨੇ। ਸੋ ਸਵੇਰੇ ਵੀ ਟਾਈਮ ਨਾਲ ਉੱਠਦੇ ਨੇ, ਗਰਾਊਂਡ 'ਚ ਵੀ ਜਾਂਦੇ ਨੇ, ਕਿਤੇ ਨਾ ਕਿਤੇ ਮਾਤਾ ਪਿਤਾ ਦਾ ਵੀ ਆਸ਼ੀਰਵਾਦ ਲੈਂਦੇ ਨੇ ਤੇ ਬਾਅਦ 'ਚ ਕੋਚ ਦਾ ਵੀ ਆਸ਼ੀਰਵਾਦ ਲੈਂਦੇ ਨੇ। ਸਕੂਲ ਦੀ ਗੱਲ ਕਰ ਲਈਏ ਤੇ ਸਕੂਲ ਦੇ ਸਟਾਫ ਨੇ ਕਿਹਾ ਹੈ ਕਿ ਬੱਚੇ ਬੜੇ ਵਧੀਆ ਨੇ। ਸੋ ਆਪਾਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬੱਚਾ ਸਟੇਟ ਲੈਵਲ ਤੋਂ ਜਾ ਕੇ ਇੰਟਰਨੈਸ਼ਨਲ ਖੇਡੇ ਤੇ ਆਪਣੇ ਸਕੂਲ ਦਾ ਤੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਦਾ summer news, ਬਟਾਲਾ।